ਸਿੱਧੀ ਗੱਲ, ਮੇਰੀ ਮੰਗਣੀ ਹੋਈ ਹੋਈ ਆ, ਮੈਂ ਮੰਗਿਆ ਹੋਇਆ। ਮੇਰੀ ਮੰਗੇਤਰ ਨੇ ਜਦੋਂ
Sukh Ratia ਦੀ ਇੱਕ ਆਡੀਓ ਕਲਿੱਪ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ Sukh Ratia ਨੇ ਇਹ ਗੱਲ ਕਲੀਅਰ ਕੀਤੀ ਹੈ ਕਿ ਮੇਰਾ ਜਲਦੀ ਹੀ ਵਿਆਹ ਹੋਣ ਵਾਲਾ ਗਾ। ਮੇਰੀ ਮੰਗੇਤਰ ਆ ਜਿਹੜੀ ਕਿ ਉਹ ਬਾਹਰ ਰਹਿੰਦੀ ਹੈ ਤੇ ਜਦੋਂ ਉਹ ਇੰਡੀਆ ਆ ਜਾਵੇਗੀ, ਅਸੀਂ ਜਲਦੀ ਹੀ ਵਿਆਹ ਕਰਵਾ ਕੇ ਦੋਨੋਂ ਬਾਹਰ ਸੈੱਟ ਹੋ ਜਾਵਾਂਗੇ। ਇਹ Sukh Ratia ਦਾ ਕਹਿਣਾ ਗਾ। ਬਾਕੀ ਆਪਾਂ ਤੁਹਾਡੇ ਨਾਲ ਅੱਗੇ ਉਹ ਆਡੀਓ ਵੀ ਸ਼ੇਅਰ ਕਰਾਂਗੇ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ Sukh Ratia ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਜਿੰਨੀਆਂ ਵੀ ਤਨੂ ਦੇ ਨਾਲ ਤੇ ਇੱਕ ਹੋਰ ਕੁੜੀ ਸੀ ਉਸ ਦੇ ਨਾਲ ਜਿੰਨੀਆਂ ਵੀ ਵੀਡੀਓਜ਼ ਫੋਟੋਜ਼ ਅਪਲੋਡ ਕੀਤੀਆਂ ਸੀ, ਉਹ ਸਾਰਾ ਕੁਝ ਡਾਟਾ ਡਿਲੀਟ ਕਰ ਦਿੱਤਾ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰੋਂ Sukh Ratia ਨੇ, ਜਿਸ ਦੀ ਸਕਰੀਨ ਰਿਕਾਰਡਿੰਗ ਵੀ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ। ਉਸਨੇ ਸਾਰਾ ਕੁਝ ਤਨੂ ਨਾਲ ਜੋ ਵੀ ਕੁਝ ਸੀ ਸਭ ਕੁਝ ਡਿਲੀਟ ਕਰ ਦਿੱਤਾ। ਸੋ ਇੱਥੋਂ ਇੰਜ ਲੱਗਦਾ ਪਿਆ ਕਿ Sukh Ratia ਇਹ ਸੱਚ ਬੋਲਦਾ ਪਿਆ ਗਾ। ਬਾਕੀ ਤੁਸੀਂ Sukh Ratia ਦੀ ਅੱਗੇ ਉਹ ਛੋਟੀ ਜਿਹੀ ਆਡੀਓ ਕਲਿੱਪ ਜ਼ਰੂਰ ਸੁਣਿਓ ਤੇ ਬਾਕੀ ਕਮੈਂਟ ਬਾਕਸ ਦੇ ਵਿੱਚ ਸਾਰੇ ਲੋਕ Sukh Ratia ਨੂੰ ਵਧਾਈਆਂ ਦਿੰਦੇ ਪਏ ਨੇ ਤੇ ਤੁਸੀਂ ਵੀ ਮੁਬਾਰਕਾਂ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਸਿੱਧੀ ਗੱਲ, ਮੇਰੀ ਮੰਗਣੀ ਹੋਈ ਹੋਈ ਆ, ਮੈਂ ਮੰਗਿਆ ਹੋਇਆ। ਮੇਰੀ ਮੰਗੇਤਰ ਨੇ ਜਦੋਂ ਆ ਗਈ ਬਾਹਰ ਆ, ਉਹਦੇ ਸਾਰ ਹੀ ਵਿਆਹ ਕਰਾ ਲੈਣਾ, ਬਸ ਗੱਲ ਮੁੱਕੀ, ਝਗੜਾ ਪਾਰ।